ਹੋਇਆ, ਦਿੱਲੀ ਨੇ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਅਸੀਂ ਕੁਛ ਨਹੀਂ ਕਹਿੰਦੇ। ਉਸ ਤੋਂ ਬਾਅਦ ਜੋ ਬੀਤਿਆ, ਉਸ ਸਿਲਸਿਲੇ 'ਚ ਅੱਜ ਅਸੀਂ ਉਰੇ ਇਕੱਠੇ ਹੋ ਰਹੇ ਹਾਂ। ਉੱਥੇ ਸਰਬੰਸਦਾਨ ਨੇ ਦੋ ਸਪੂਤ ਚਮਕੌਰ 'ਚ ਗਵਾਤੇ, ਦੋ ਸਪੂਤ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ 'ਚ ਗਵਾਤੇ, ਮਾਤਾ ਜੀ ਗਵਾਤੇ। ਪਰ ਜਦ ਉੱਥੋਂ ਸਮਰਾਲੇ ਤੋਂ ਲੰਘ ਕੇ, ਇੱਥੋਂ ਲੰਘ ਕੇ ਦਮਦਮਾ ਸਾਹਿਬ ਜਾ ਕੇ ਬੈਠੇ ਤੇ ਉਹਨਾਂ ਨੇ ਕੀ ਕਿਹਾ? ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ। ਆ ਤੁਹਾਡੇ ਸਿਰਾਂ ਨੂੰ ਉਹਨਾਂ ਨੇ ਮੰਨ ਕੇ ਕੋਈ ਹਾਰ ਨਹੀਂ ਮੰਨੀ। ਸਾਧ ਸੰਗਤ ਜੀ, ਜਿਹੜਾ ਖਾਲਸਾ ਬਣਿਆ, ਉਹ ਜਿਹੜੇ ਸਮਾਜ 'ਚ ਕੁੜੈਤਾਂ ਹੈ, ਜੋ ਸਾਡੇ ਸਮਾਜ ਦੇ ਵਿੱਚ ਮਾੜੀਆਂ ਚੀਜ਼ਾਂ ਹੁੰਦੀਆਂ, ਉਹਦੇ ਬਰਖਲਾਫ ਖੜਿਆ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨਾਲ ਲੜ ਕੇ ਅਨੰਦਪੁਰ ਸਾਹਿਬ ਸਾਨੂੰ ਬਖਸ਼ ਕੇ, ਅਨੰਦਪੁਰ ਸਾਹਿਬ ਦੇ ਕਿਲੇ ਦੀ ਰਖਵਾਲੀ ਕਰਕੇ ਸਾਨੂੰ ਇੱਕ ਉਹ ਖਾਲਸੇ ਨੂੰ ਸਥਾਨ ਦਿੱਤਾ ਹੈ। ਤਾਂ ਹੀ ਸਾਡੀ ਪਾਰਟੀ ਉਹ ਮਹਾਨ ਦਸਮ ਪਿਤਾ ਦੀ ਸੋਚ ਤੇ ਖ਼ਾਲਿਸਤਾਨ ਦੀ ਮੰਗ ਕਰਦੀ ਹੈ, ਕਿਉਂਕਿ ਗੁਰੂ ਸਾਹਿਬ ਸਾਨੂੰ ਬਖਸ਼ ਕੇ ਗਏ ਹਨ। ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਢਾਹ ਕੇ ਫਤਿਹਗੜ੍ਹ ਸਾਹਿਬ ਸਥਾਪਿਤ ਕਰਕੇ, ਸਿੱਕੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਦੇ ਕੇ, ਉੱਥੇ ਜ਼ਿਮੀਂਦਾਰਾਂ ਨੂੰ ਵਾਹੀ ਦਾ ਹੱਕ ਦੇ ਕੇ, ਸਮਾਜ 'ਚ ਤਬਦੀਲੀ ਲਿਆ ਕੇ ਉਹਨਾਂ ਨੇ ਖਾਲਿਸਤਾਨ ਹੀ ਖੜਾ ਕੀਤਾ ਹੈ। ਉਹੀ ਨਿਯਮ ਤੇ ਉਹੀ ਸੋਚ ਤੇ। ਉਹ ਕਿਹੜੀਆਂ ਸੋਚਾਂ ਤੇ ਨਿਯਮ ਹੈ, ਜੇ ਥੋੜਾ ਜਿਹਾ ਦੇਖੀਏ ਤਾਂ ਉਹਦੇ ਵਿੱਚ ਜਿਹੜੀ ਆਪਾਂ ਕਹਿੰਦੇ ਹੈਗੇ ਆ ਕਿ ਆਪਾਂ ਨੂੰ ਜੂਝਣਾ ਚਾਹੀਦਾ ਹੈ। ਚੋ ਕਾਰ ਆਜ਼ ਹਮਰ ਹੀਲਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਵ ਸ਼ਮਸ਼ੇਰ ਦਸਤ। ਗੁਰੂ ਗੋਬਿੰਦ ਸਿੰਘ ਸਾਹਿਬ ਜ਼ਫਰਨਾਮੇ 'ਚ ਕਹਿੰਦੇ ਆ ਕਿ ਜਦ ਹੋਰ ਕੁਝ ਨਹੀਂ ਚੱਲਦਾ ਹੈਗਾ ਤਾਂ ਸਾਨੂੰ ਆਪਣਾ ਸ਼ਮਸ਼ੇਰ ਚੱਕਣ ਦਾ ਹੱਕ ਹੁੰਦਾ ਹੈਗਾ। ਫੇਰ ਕਹਿੰਦੇ ਆ ਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਅਕਾਲ ਉਸਤਤ ਦਸਮ ਗ੍ਰੰਥ 'ਚ। ਫੇਰ ਆਪਾਂ ਨੂੰ ਕਹਿੰਦੇ ਆ ਕਿ ਆਪਾਂ ਨੂੰ ਨਿਰਭਉ ਤੇ ਸੱਚ ਹੋਣਾ ਚਾਹੀਦਾ ਹੈ। ਇਹ ਜਦ ਦੇਸ਼ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬੂ ਨਾ ਟਰੂ ਨਾ ਡਰੂ, ਆਰ ਸੋ ਜਬ ਜਾਏ ਲਰੂੰ। ਇਹ ਨਿਸ਼ਚੈ ਕਰ ਆਪਣੀ ਜੀਤ ਕਰੂੰ। ਇਹ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਕਿ ਸਾਨੂੰ ਭੈ 'ਚ ਨਹੀਂ ਰਹਿਣਾ ਚਾਹੀਦਾ, ਸਾਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ ਹੈ।
ਫਿਰ ਜਿਹੜਾ ਗਰੀਬ ਦੀ ਰੱਖਿਆ ਕਰਨਾ ਹੈ, ਗੁਰੂ ਸਾਹਿਬ ਕਹਿੰਦੇ ਹੈ ਗਰੀਬ ਨਿਵਾਜ਼ ਗੋਬਿੰਦ ਗੁਰ ਹਮਾਰਾ। ਇਹ ਗੁਰੂ ਸਾਹਿਬ ਖਾਲਸੇ ਨੂੰ ਹਦਾਇਤ ਕਰਦੇ ਆ ਕਿ ਗਰੀਬ ਨੂੰ ਆਪਾਂ ਰੱਖਿਆ ਦੇਣੀ ਦੇਣੀ ਹੈ। ਤੇ ਸਭ ਤੋਂ ਵੱਡਾ ਜਿਹੜਾ ਹੈਗਾ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਿ ਰੱਬ ਦੇ ਹੁਕਮ ਦੇ ਅਧੀਨ ਅਸੀਂ ਤੁਰੀ ਜਾਣਾ ਹੈਗਾ। ਫਿਰ ਸੇਵਾ ਸਾਨੂੰ ਕਹਿੰਦੇ ਆ ਜਦ ਅਰਦਾਸ ਕਰੀ ਜੀ ਹੈ, ਸ੍ਰੀ ਸਰਬ ਲੋਕ ਸੁਖ ਪ੍ਰਦੇ ਸ੍ਰੀ ਗੁਰੂ ਗੋਬਿੰਦ ਸਿੰਘ, ਇਹ ਸਾਨੂੰ ਉਹਨਾਂ ਨੇ ਹੁਕਮ ਕੀਤਾ। ਫਿਰ ਖਾਲਸਾ ਦਾ ਜਿਹੜਾ ਭਾਈਬੰਦੀ ਹੈ, ਰਹਿਤ ਪਿਆਰੇ ਮੁਝ ਕੋ ਸਿੱਖ ਪਿਆਰਾ ਨਹੀਂ, ਉਹ ਸੋਚ ਪਿਆਰੀ ਹੈ ਗੁਰੂ ਸਾਹਿਬ ਨੂੰ, ਤੇ ਉਹਦੇ ਮਗਰ ਖਾਲਸਾ ਖੜਾ ਹੈ। ਤੇ ਜਿਹੜਾ ਹਰੇਕ ਧਰਮ ਨੂੰ ਜਿਊਣ ਦਾ ਹੱਕ ਹੈ, ਤਿਵੇ ਮੁਕਾਮ ਕੋ ਰੱਖ ਲਿਆ, ਪੰਡਿਤ ਪਾਦਨ ਕੋ ਜੜ ਲਿਆ। ਇਹ ਬਚਿੱਤਰ ਨਾਟਕ 'ਚ ਕਹਿੰਦੇ ਆ ਜਿਹੜੇ ਪੰਡਤਾਂ ਤੇ ਬਾਹਮਣਾਂ ਨੂੰ ਨੌਵੇਂ ਪਾਤਸ਼ਾਹ ਨੇ ਬਚਾਇਆ। ਫੇਰ ਸਾਨੂੰ ਨਿਰਭੈ ਤੇ ਆਤਮ ਉਸ ਆਪਣੇ ਆਪ ਕਰਨ 'ਚ ਆਪ ਸਹਾਇ ਹੋਗਾ, ਦਸਮ ਗ੍ਰੰਥ 'ਚ ਸਾਨੂੰ ਕਹਿੰਦੇ ਆ। ਤੇ ਉਹ ਰੱਬ ਤੁਹਾਡੇ ਪੱਖ 'ਚ ਖੜਾ ਹੈ। ਹੋਰਾਂ ਨੂੰ ਮੰਨਣਾ ਤੇ ਸਤਿਕਾਰ ਦੇਣਾ। ਮਿੱਟੀ ਧੁੰਦ ਜੱਗ ਚਾਨਣ ਹੋਆ, ਸਿੰਘ ਭੂਪ ਕੇ ਜਾਗਣ ਤੇ ਦੋਆ। ਅਕਾਲ ਉਸਤਤ ਦਸਮ ਗ੍ਰੰਥ 'ਚ ਗੁਰੂ ਸਾਹਿਬ ਕਹਿੰਦੇ ਆ। ਫਿਰ ਅੱਜ ਇਸ ਸਟੇਜ ਤੇ ਮੁੜ ਕੇ ਕਿਉਂ ਡਰਾਉਣਾ ਪੈ ਰਿਹਾ? ਕਿਉਂਕਿ ਇੱਕ ਪਾਸੇ ਜਾ ਕੇ ਸੁਖਬੀਰ ਸਿੰਘ ਬਾਦਲ ਆਪਣੇ ਪਿਓ ਨੂੰ ਭੁੱਲ ਚੁੱਕਿਆ। ਪਿਓ ਨੂੰ ਕਿਉਂ ਭੁੱਲ ਚੁੱਕਿਆ? ਜਿੱਥੇ ਦਸਮ ਪਿਤਾ ਨੂੰ ਭੁੱਲ ਚੁੱਕਿਆ ਹੈ। ਪ੍ਰਕਾਸ਼ ਸਿੰਘ ਬਾਦਲ ਨੇ।